ਦੋਸਤੋ, ਅੱਜ ਦਾ ਇਤਿਹਾਸ ਹੈ ਜਿਹੜਾ ਇਹ ਭਾਈ ਬਾਜ ਸਿੰਘ ਨਾਲ ਸੰਬੰਧ ਰੱਖਦਾ। ਭਾਈ ਬਾਜ ਸਿੰਘ ਬਾਬਾ ਬੰਦਾ ਸਿੰਘ ਬਹਾਦਰ ਨਾਲ ਗ੍ਰਿਫਤਾਰ ਹੋਏ ਸੀਗੇ। ਤਾਂ ਜਦੋਂ ਕਹਿੰਦੇ ਵੀ ਸ਼ਹੀਦ ਕਰਨ ਲੱਗੇ ਇਹਨਾਂ ਨੂੰ, ਤਾਂ ਫਰੁੱਖਸ਼ੀਰ ਕਹਿੰਦਾ ਸ਼ਹਿਨਸ਼ਾਹ ਕਿ ਮੈਂ ਸੁਣਿਆ ਹੈ ਤੁਹਾਡੇ ਵਿੱਚ ਬਾਜ ਸਿੰਘ ਨਾਮੀ ਸਿੱਖ ਬਹੁਤ ਬਹਾਦਰ ਹੈ, ਤਾਂ ਉਸ ਉੱਤੇ ਗੁਰੂ ਦੀ ਬੜੀ ਕਿਰਪਾ। ਤਾਂ ਸਰਦਾਰ ਬਾਜ ਸਿੰਘ ਨੇ ਜਵਾਬ ਦਿੱਤਾ ਕਿ ਮੈਂ ਹੀ ਹਾਂ ਬਾਜ ਸਿੰਘ, ਗੁਰੂ ਦਾ ਤੁੱਛ ਸੇਵਕ। ਬਾਦਸ਼ਾਹ ਕਹਿੰਦਾ ਕਿ ਤੂੰ ਤਾਂ ਬਹੁਤ ਬਹਾਦਰ ਹੈ, ਪਰ ਹੁਣ ਤੂੰ ਕੀ ਕਰ ਸਕਦਾ, ਤੇਰੇ ਕੋਲੋਂ ਕੱਖ ਨਹੀਂ ਹੋਣਾ। ਸਰਦਾਰ ਬਾਜ ਸਿੰਘ ਉਦੋਂ ਹੀ ਬੋਲਿਆ, ਕਹਿੰਦਾ ਜੇ ਤੁਸੀਂ ਮੇਰੀਆਂ ਬੇੜੀਆਂ ਲੁਹਾ ਦਿਓ ਤਾਂ ਮੈਂ ਹੁਣ ਵੀ ਤੁਹਾਨੂੰ ਕੋਈ ਤਮਾਸ਼ਾ ਦਿਖਾ ਦਿਆਂਗਾ। ਤਾਂ ਹੁਕਮ ਪਾ ਕੇ ਉਹਦੀਆਂ ਬੇੜੀਆਂ ਲਾਹ ਦਿੱਤੀਆਂ ਗਈਆਂ। ਸਰਦਾਰ ਬਾਜ ਸਿੰਘ ਅਜੇ ਮਸਾਂ ਹਿੱਲਣ ਜੋਗੇ ਹੀ ਹੋਏ ਸਨ ਕਿ ਉਹ ਬਾਜ ਦੀ ਤਰ੍ਹਾਂ ਮੁਗਲਾਂ ਤੇ ਟੁੱਟ ਪਏ। ਦੋ ਤਿੰਨਾਂ ਨੂੰ ਹੱਥਕੜੀਆਂ ਸਮੇਤ ਇਹ ਪਾਰ ਬੁਲਾਤਾ। ਫਿਰ ਇੱਕ ਮੁਗਲ ਸਰਦਾਰ ਵੱਲ ਮੂੰਹ ਮੋੜਿਆ, ਉਹਦਾ ਵੀ ਭੋਗ ਪਾਈ ਦੇਣਾ ਸੀ ਕਿ ਸਰਕਾਰੀ ਬੰਦਿਆਂ ਨੇ ਉਹਨਾਂ ਨੂੰ ਫੜਿਆ, ਬੜਾ ਔਖਾ ਕਾਬੂ ਕੀਤਾ। ਇਹ ਘਟਨਾ ਦੋਸਤੋ ਅੱਜ ਦੇ ਦਿਨ ਨੌਂ ਜੂਨ ਸਤਾਰਾਂ ਸੌ ਸੋਲਾਂ ਨੂੰ ਵਾਪਰੀ ਸੀਗੀ।